ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸ਼ਰਟ ਦੀ Back Side ਜਾਂ ਪਿਛਲੇ ਹਿੱਸੇ ਦੀ ਕਟਾਈ ਕਰਨ ਦੇ ਬਾਰੇ ਵਿੱਚ ਸਿੱਖਾਂਗੇ। ਜੇਕਰ ਤੁਸੀਂ ਅਗਲੇ ਹਿੱਸੇ ਦੀ ਕਟਾਈ ਕਰਨ ਦੀ ਵੀਡੀਓ ਨਹੀਂ ਵੇਖੀ, ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਜਾਂ ਪਲੇਲਿਸਟ ਵਿੱਚ ਮਿਲ ਜਾਵੇਗਾ। ਉੱਥੇ ਜਾ ਕੇ ਤੁਸੀਂ ਸ਼ਰਟ ਦੇ ਫਰੰਟ ਸਾਈਡ ਦੀ ਕਟਾਈ ਦੇਖ ਸਕਦੇ ਹੋ। ਇਸ ਵਿੱਚ ਪਿਛਲੇ ਹਿੱਸੇ ਦੀ ਕਟਾਈ ਕਰਨ ਵੇਲੇ ਆਪਾਂ ਛਾਤੀ ਜਾਂ ਘੇਰਾ ਜਿਹੜਾ ਦੋਵਾਂ ਵਿੱਚੋਂ ਵੱਧ ਹੈ ਉਸ ਨੂੰ ਨਾਪਣਾ ਹੁੰਦਾ ਹੈ। ਛਾਤੀ ਆਪਣੀ ਵੱਧ ਹੈ 11.5 ਇੰਚ। ਜਿੰਨੀ ਆਪਣੀ ਛਾਤੀ ਨਾਪਣੀ ਆ 11.5 ਇੰਚ ਹੈ, ਉਸ ਤੋਂ ਆਪਾਂ ਅੱਧਾ ਇੰਚ ਘੱਟ ਕਰਕੇ ਪਿਛਲੇ ਹਿੱਸੇ ਦੀ ਕਟਾਈ ਕਰਨੀ ਹੈ। ਛਾਤੀ 11.5 ਹੈ ਤੇ ਆਪਾਂ 11 ਇੰਚ ਤੇ ਕਟਾਈ ਕਰਾਂਗੇ। ਇਹ ਸ਼ਰਟ ਦੇ ਅਗਲੇ ਹਿੱਸੇ ਦੀ ਕਟਾਈ ਕਰਨ ਤੋਂ ਬਾਅਦ ਆਪਣੇ ਕੋਲ ਜਿਹੜਾ ਕੱਪੜਾ ਬਚ ਗਿਆ ਸੀ ਉਸ 'ਤੇ ਆਪਾਂ ਪਿਛਲੀ ਸਾਈਡ ਦੀ ਕਟਾਈ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਬਰਾਬਰ ਕੱਪੜਾ ਕਰ ਲੈਣਾ ਹੈ। ਜਿਹੜਾ ਵੀ ਵੱਧ ਕੱਟਿਆ ਹੈ ਆਪਾਂ, ਵੱਧ ਘੱਟ ਕੱਟਿਆ ਹੈ, ਇਹ ਬਰਾਬਰ ਮਾਰਕਿੰਗ ਕਰਕੇ ਇਸ ਨੂੰ ਇੱਕੋ ਜਿਹਾ ਕੱਟ ਲੈਣਾ ਹੈ ਤਾਂ ਕਿ ਇਸ ਵਿੱਚ ਕੋਈ ਕਾਣ ਨਾ ਪਵੇ। ਉਸ ਤੋਂ ਬਾਅਦ ਮਾਰਕਿੰਗ ਉੱਪਰ ਕਟਾਈ ਕਰ ਦੇਣੀ ਹੈ। ਜਿੰਨੀ ਆਪਾਂ ਫਰੰਟ ਸਾਈਡ ਦੀ ਕਟਾਈ ਕੀਤੀ ਸੀ ਅਗਲੇ ਹਿੱਸਿਆਂ ਦੀ, ਉਨੀ ਹੀ ਆਪਾਂ ਇਸ ਦੀ ਸਿੱਧੀ ਕਰਕੇ ਕਟਾਈ ਕਰ ਦੇਣੀ ਹੈ। ਇਸ ਤੋਂ ਬਾਅਦ ਹੁਣ ਆਪਾਂ ਜੇਕਰ ਤੁਸੀਂ ਛਾਤੀ ਦਾ ਨਾਪ ਤੁਹਾਡੇ ਕੋਲ ਵੱਧ ਸੀ ਤਾਂ ਉਸ ਦੀ ਮਾਰਕਿੰਗ ਵੇਖਣੀ ਹੈ, ਜੇ ਘੇਰੇ ਦਾ ਵੱਧ ਆ ਜਾਂ ਪੇਟ ਦਾ ਵੱਧ ਹੈ ਉਸ ਦੀ ਮਾਰਕਿੰਗ ਹੀ ਰੱਖਣੀ ਹੈ। ਛਾਤੀ ਆਪਣੀ 11.5 ਇੰਚ ਆਪਾਂ ਨਾਪ ਕਟਾਈ ਕੀਤੀ ਸੀ ਅਤੇ ਅੱਧਾ ਇੰਚ ਘਟਾ ਕੇ ਇਸ ਦੀ ਕਟਾਈ ਕਰਨੀ ਹੈ, ਜਾਂ ਛਾਤੀ ਦਾ ਚੌਥਾ ਹਿੱਸਾ ਕਰਕੇ ਉਸ ਵਿੱਚ 1.5 ਇੰਚ ਪਲੱਸ ਕਰ ਦੇਣਾ ਹੈ। ਆਪਾਂ 11 ਇੰਚ 'ਤੇ ਮਾਰਕਿੰਗ ਕਰਕੇ ਇਸ ਦੀ ਕਟਾਈ ਕਰਨੀ ਹੈ। ਛਾਤੀ 38 ਦਾ ਚੌਥਾ ਹਿੱਸਾ 9.5 ਇੰਚ ਬਣਿਆ ਸੀ, ਉਸ ਵਿੱਚ 1.5 ਇੰਚ ਜੋੜਾਂਗੇ ਤਾਂ ਉਹ 11 ਇੰਚ ਬਣੇਗਾ। ਅਤੇ ਵੈਸੇ ਆਪਾਂ 11.5 ਇੰਚ ਛਾਤੀ ਦਾ ਅਗਲਾ ਹਿੱਸਾ ਕੱਟਿਆ ਸੀ, ਉਸ ਵਿੱਚ ਅੱਧਾ ਇੰਚ ਘਟਾਵਾਂਗੇ ਤੇ ਤਾਂ ਵੀ 11 ਇੰਚ ਬਣੇਗਾ। ਮਾਰਕਿੰਗ ਤੋਂ ਪਕੜ ਕੇ ਇਸ ਤਰੀਕੇ ਨਾਲ ਆਪਾਂ ਇਹ ਕੱਪੜੇ ਨੂੰ ਵਿਛਾ ਲੈਣਾ ਹੈ। ਸਾਈਡ 'ਤੇ ਆਪਣਾ ਫਾਲਤੂ ਕੱਪੜਾ ਰਹਿ ਜਾਵੇਗਾ। ਇੱਕ ਵਾਰ ਫਿਰ ਤੁਸੀਂ ਮਿਣਤੀ ਕਰ ਲੈਣੀ ਹੈ, ਕਿਤੇ ਵੱਧ ਘੱਟ ਤਾਂ ਨਹੀਂ ਕੱਪੜਾ ਆਪਣੇ ਤੋਂ ਵਿਛ ਗਿਆ ਹੈ। ਫਾਲਤੂ ਕੱਪੜੇ ਦੀ ਦੋਸਤੋ ਆਪਾਂ ਕਟਾਈ ਕਰ ਦੇਵਾਂਗੇ। ਇਸ ਤੋਂ ਬਾਅਦ ਆਪਾਂ ਅਗਲੀ ਸਾਈਡ ਨੂੰ ਚੱਕਣਾ ਹੈ ਤੇ ਇਸ ਉੱਪਰ ਵਿਛਾ ਦੇਣਾ ਹੈ। ਘੇਰਾ ਆਪਣਾ ਘੱਟ ਸੀਗਾ ਤੇ ਘੇਰਾ ਆਪਾਂ ਓਨਾ ਹੀ ਮਿਣ ਕੇ ਘੱਟ ਰੱਖਾਂਗੇ। ਘੇਰਾ ਜਿਵੇਂ ਆਪਣਾ 11 ਇੰਚ ਸੀ ਤਾਂ ਉਸ ਦਾ ਵੀ ਆਪਾਂ ਅੱਧਾ ਇੰਚ ਘਟਾ ਦੇਣਾ। ਦੇਖੋ 11 ਇੰਚ ਸੀ ਤੇ ਅੱਧਾ ਇੰਚ ਇੱਥੇ ਮਿਣਤੀ ਤੋਂ ਘਟਾਵਾਂਗੇ, 10.5 ਇੰਚ 'ਤੇ ਮਾਰਕਿੰਗ ਕਰਾਂਗੇ ਤੇ ਉਸ ਤਰੀਕੇ ਨਾਲ ਉੱਪਰ ਮਾਰਕਿੰਗ ਦੇ ਵਿਛਾ ਦੇਣਾ ਹੈ। ਛਾਤੀ ਆਪਾਂ ਬਰਾਬਰ ਹੀ ਕੱਟੀ ਸੀ।
ਫਰੰਟ ਹਿੱਸਾ ਉੱਪਰ ਵਿਛਾਉਣ ਤੋਂ ਬਾਅਦ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਤੀਰਾ ਆਪਣਾ 18 ਇੰਚ ਸੀ, ਜਿਸ ਦਾ ਅੱਧਾ ਹੈ 9 ਇੰਚ ਤੇ ਅੱਧਾ ਇੰਚ ਸਿਲਾਈ ਦਾ 9.5 ਇੰਚ। 9.5 ਇੰਚ ਤੇ ਤੀਰੇ ਦੀ ਮਾਰਕਿੰਗ ਕਰਾਂਗੇ ਤੇ ਦੋਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦੇਵਾਂਗੇ। ਇਸ ਤੋਂ ਬਾਅਦ ਜਿਹੜੀ ਆਪਾਂ ਬੈਕ ਸਾਈਡ ਕੱਟਣੀ ਹੈ, ਉਹ ਅਗਲੀ ਸਾਈਡ ਨਾਲੋਂ 1.5 ਇੰਚ ਘੱਟ ਹੋਣੀ ਚਾਹੀਦੀ ਹੈ। 1.5 ਇੰਚ ਘੱਟ ਤੇ ਨਿਸ਼ਾਨ ਲਗਾਵਾਂਗੇ। ਅਗਲੀ ਸਾਈਡ ਨਾਲੋਂ ਜਿਹੜਾ ਪਿਛਲਾ ਪਾਸਾ ਆਪਾਂ ਕੱਟਣਾ ਹੈ, ਉਹ 1.5 ਇੰਚ ਘੱਟ ਹੋਵੇਗਾ, ਕਿਉਂਕਿ ਇਸ ਨਾਲ ਤੀਰਾ ਅਟੈਚ ਆਪਾਂ ਕਰਨਾ ਹੈ। ਇਹ ਦੋਵੇਂ ਮਾਰਕ ਲਗਾ ਕੇ ਇਸ ਨੂੰ ਸਿੱਧੀ ਮਾਰਕਿੰਗ ਕਰ ਦੇਣੀ ਹੈ। ਇਸ ਤੋਂ ਬਾਅਦ ਦੋਸਤੋ, ਆਪਣੀ ਮਾਰਕਿੰਗ ਪੂਰੀ ਕੰਪਲੀਟ ਹੋ ਗਈ ਹੈ। ਮਾਰਕਿੰਗ ਦੇ ਉੱਪਰ ਆਪਾਂ ਕਟਾਈ ਕਰ ਦੇਵਾਂਗੇ। ਇਸ ਤਰੀਕੇ ਨਾਲ ਤੁਸੀਂ ਮਾਰਕਿੰਗ ਦੇ ਉੱਪਰ ਕਟਾਈ ਕਰ ਦੇਣੀ ਹੈ। ਬੈਕ ਸਾਈਡ ਜਿਹੜੀ ਅਗਲੇ ਹਿੱਸੇ ਨਾਲੋਂ 1.5 ਇੰਚ ਘੱਟ ਕੱਟਣੀ ਹੈ ਤੇ ਮੋਢੇ ਦੀ ਕਟਾਈ ਆਪਾਂ ਇੱਥੇ ਥੱਲੇ ਜਾ ਕੇ ਰਾਉਂਡ ਸ਼ੇਪ ਦੇ ਦੇਣੀ ਹੈ। ਇਹ ਆਪਣੀ ਮਾਰਕਿੰਗ ਪੂਰੀ ਹੋ ਗਈ ਹੈ, ਕਟਾਈ ਪੂਰੀ ਹੋ ਗਈ ਬੈਕ ਸਾਈਡ ਦੀ। ਇਸ ਤੋਂ ਬਾਅਦ ਆਪਣੀ ਬਾਂਹ ਦੀ ਤੇ ਤੀਰੇ ਦੀ ਕਟਾਈ ਰਹਿ ਗਈ ਹੈ। ਉਸ ਲਈ ਮੈਂ ਇੱਕ ਵੱਖਰੀ ਵੀਡੀਓ ਬਣਾਵਾਂਗਾ ਜਲਦ ਤੋਂ ਜਲਦ, ਉਹਨਾਂ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਇਸ ਵਿੱਚ ਇੱਕ ਆਪਾਂ ਹੋਰ ਗੱਲ ਨੋਟ ਕਰਨੀ ਹੈ ਕਿ ਜਿਹੜਾ ਆਪਾਂ ਇਹ ਥੱਲੇ ਗਲਾਈ ਦੇ ਰਹੇ ਹਾਂ ਘੇਰੇ ਦੀ, ਪਿਛਲੇ ਹਿੱਸੇ ਦੀ ਤੁਸੀਂ ਗਲਾਈ ਅੱਧਾ ਇੰਚ ਤੋਂ ਇੱਕ ਸੂਤ ਘੱਟ ਹੋਰ ਦੇਣੀ ਹੈ ਪਿਛਲੇ ਹਿੱਸੇ ਤੇ। ਇਹ ਦੇਖੋ, ਅੱਧਾ ਇੰਚ ਜਾਂ ਅੱਧੇ ਇੰਚ ਤੋਂ ਇੱਕ ਅੱਧਾ ਸੂਤ ਘੱਟ ਆਪਾਂ ਇਸ ਦੀ ਹੋਰ ਗਲਾਈ ਦੇਵਾਂਗੇ, ਤਾਂ ਕਿ ਆਪਣਾ ਪਿਛਲਾ ਪਾਸਾ ਜ਼ਿਆਦਾ ਪਿੱਛੇ ਨੂੰ ਨਾ ਢਲਕੇ। ਆਮ ਤੌਰ 'ਤੇ ਸ਼ਰਟਾਂ ਦਾ ਪਿਛਲਾ ਪਾਸਾ ਵਧਿਆ ਹੁੰਦਾ ਹੈ ਤੇ ਇੱਕ ਗਲਾਈ ਦੇਣ ਤੋਂ ਬਾਅਦ ਨਹੀਂ ਵਧੇਗਾ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਿਸੇ ਗੱਲ ਦੀ ਸਮਝ ਨਾ ਆਈ ਹੋਵੇ, ਕਮੈਂਟ ਕਰਕੇ ਜ਼ਰੂਰ ਪੁੱਛਿਓ। Thank you for watching my video.